ਸਤਿ ਸ਼੍ਰੀ ਅਕਾਲ ਦੋਸਤੋ, ਅਕਲ ਧੱਕੇ ਖਾ ਕੇ ਆਉਂਦੀ ਆ। ਉਹ ਛੋਟਾ ਹੁੰਦਾ ਆਪਣੇ ਬਾਪੂ ਨਾਲ ਬਹੁਤ ਲੜਦਾ ਸੀ ਕਿ ਮੇਰੇ ਸਾਥੀਆਂ ਕੋਲ ਵੱਡੀਆਂ ਗੱਡੀਆਂ, ਵੱਡੇ ਮੋਟਰਸਾਈਕਲ ਹਨ, ਪਰ ਮੈਨੂੰ ਲੈ ਕੇ ਨਹੀਂ ਦਿੰਦੇ। ਹਰ ਰੋਜ਼ ਲੜਾਈ ਝਗੜਾ ਹੁੰਦਾ ਰਹਿੰਦਾ ਸੀ। ਸਾਰੇ ਪਰਿਵਾਰ ਨੂੰ ਬਹੁਤ ਦੁਖੀ ਕਰਦਾ ਸੀ। ਪਰ ਉਸਦੇ ਬਾਪੂ ਔਖਾ ਸੌਖਾ ਹੋ ਕੇ ਉਸਦੀਆਂ ਸਾਰੀਆਂ ਰੀਝਾਂ ਪੂਰੀਆਂ ਕੀਤੀਆਂ। ਉਸ ਨੂੰ 50,000 ਤੇ ਲੱਖ ਰੁਪਏ ਦੀ ਰਕਮ ਬਹੁਤ ਛੋਟੀ ਲੱਗਦੀ ਸੀ। ਫਿਰ ਉਸਦੇ ਸਾਰੇ ਸਾਥੀ ਬਾਹਰਲੇ ਮੁਲਕਾਂ ਨੂੰ ਜਾਣ ਲੱਗੇ। ਉਸਦੇ ਮਨ 'ਚ ਵੀ ਖਿਆਲ ਆਇਆ ਕਿ ਮੈਂ ਵੀ ਬਾਹਰ ਜਾਣਾ। ਉਸ ਬਾਪ ਨੇ ਪੈਸਿਆਂ ਦਾ ਬੰਦੋਬਸਤ ਕਰਕੇ ਬਾਹਰ ਭੇਜ ਦਿੱਤਾ। ਬਾਹਰ ਆ ਕੇ ਪੜ੍ਹਾਈ ਦੇ ਨਾਲ ਨਾਲ ਕੰਮ ਕਰਨ ਲੱਗਾ। ਇੱਕ ਮਹੀਨੇ ਜ਼ਿਆਦਾ ਖਰਚ ਹੋਣ ਨਾਲ ਬੈਂਕ ਖਾਤੇ ਵਿੱਚ ਕੋਈ ਡਾਲਰ ਨਾ ਰਿਹਾ ਤੇ ਉਸਨੇ ਕੋਈ ਖਰੀਦਦਾਰੀ ਨਾ ਕਰਨੀ ਸੀ। ਉਸ ਦਿਨ ਉਹ ਚੁੱਪ ਬੈਠਾ ਰਿਹਾ ਤੇ ਸੋਚਦਾ ਰਿਹਾ ਕਿ ਜਦ ਘਰੇ ਸੀ ਤਾਂ ਕੋਈ ਚਿੰਤਾ ਨਹੀਂ ਸੀ। ਜਦ ਦਿਲ ਕਰਦਾ ਸੀ ਤਾਂ ਬਾਪੂ ਕੋਲੋਂ ਮੰਗ ਲੈਂਦਾ ਸੀ। ਕਈ ਵਾਰ ਜਦ ਪੈਸੇ ਨਾ ਮਿਲਦੇ ਤਾਂ ਬਾਪੂ ਨਾਲ ਲੜਾਈ ਝਗੜਾ ਵੀ ਕਰਦਾ ਸੀ। ਗੁੱਸੇ ਵੀ ਹੋ ਕੇ ਲੈ ਲੈਂਦਾ ਸੀ। ਸੋਚਦਾ ਸੋਚਦਾ ਆਪਣੇ ਆਪ ਨੂੰ ਬਾਪੂ ਵਾਲੀ ਜਗ੍ਹਾ 'ਤੇ ਰੱਖ ਕੇ ਸੋਚਣ ਲੱਗਾ ਕਿ ਉਹ ਇਕੱਲਾ ਸਾਰੇ ਪਰਿਵਾਰ ਲਈ ਕਮਾਉਂਦਾ ਸੀ ਤਾਂ ਵੀ ਮੇਰੀ ਹਰ ਰੀਝ ਪੂਰੀ ਕਰਦਾ ਸੀ, ਪਰ ਉਸਦੀ ਕਮਾਈ ਨਾਲ ਇਕੱਲੇ ਦਾ ਗੁਜ਼ਾਰਾ ਮੁਸ਼ਕਲ ਹੋਇਆ ਪਿਆ। ਉਸ ਦਿਨ ਅਹਿਸਾਸ ਹੋਇਆ ਕਿ ਕਮਾਈ ਕਿੰਨੀ ਮੁਸ਼ਕਲ ਨਾਲ ਹੁੰਦੀ ਹੈ। ਉਸ ਸ਼ਾਮ ਆਪਣੇ ਬਾਪੂ ਨੂੰ ਫੋਨ ਲਾ ਕੇ ਕਹਿੰਦਾ ਕਿ ਸ਼ੌਂਕ ਤਾਂ ਬਾਪੂ ਤੇਰੇ ਪੈਸਿਆਂ ਨਾਲ ਹੀ ਪੂਰੇ ਕਰ ਲਏ, ਮੈਂ ਆਪਣੇ ਡਾਲਰਾਂ ਨਾਲ ਤਾਂ ਮਸਾਂ ਗੁਜ਼ਾਰਾ ਹੁੰਦਾ। ਸੋ ਦੋਸਤੋ, ਆਪਣੇ ਮਾਂ-ਬਾਪ ਨੂੰ ਤੰਗ ਨਾ ਕਰਿਆ ਕਰੋ। ਉਹ ਦਿਨ ਰਾਤ ਮਿਹਨਤ ਕਰਕੇ ਤੁਹਾਡੀਆਂ ਬੇਲੋੜੀਆਂ ਮੰਗਾਂ ਪੂਰੀਆਂ ਕਰਦੇ ਆ। ਇਹਨਾਂ ਦੀ ਇੱਜ਼ਤ ਕਰਿਆ ਕਰੋ, ਕਿਉਂਕਿ ਬਾਪੂ ਤਾਂ ਸਿਰ ਦੇ ਤਾਜ ਹੁੰਦੇ ਨੇ ਤੇ ਮਾਵਾਂ ਠੰਡੀਆਂ ਛਾਵਾਂ ਹੁੰਦੀਆਂ ਨੇ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।